ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗੇ ਕਿ ਜਿਹੜੇ ਵੀ ਭੈਣ ਭਰਾਵਾਂ ਦਾ ਵਿਆਹ ਨਹੀਂ ਹੋ ਰਿਹਾ, ਉਹ ਸੰਗਤ ਜੀ ਸ਼ਨੀਵਾਰ ਦਾ ਇਹ ਉਪਾਅ ਕਰਨ ਤਾਂ 8 ਦਿਨਾਂ ਦੇ ਵਿੱਚ ਹੀ ਰਿਸ਼ਤਾ ਤੁਹਾਡਾ ਪੱਕਾ ਹੋ ਜਾਵੇਗਾ। ਤੇ ਇਸ ਉਪਾਅ ਨੂੰ ਸੰਗਤ ਜੀ ਕਿੰਨੇ ਸ਼ਨੀਵਾਰ ਕਰਨਾ ਹੈ, ਕਿਵੇਂ ਤੇ ਕਿਸ ਵਿਧੀ ਦੇ ਨਾਲ ਕਰਨਾ ਹੈ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਹੀ ਗੱਲਬਾਤ ਦੱਸਾਂਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਜਿਨ੍ਹਾਂ ਭੈਣ ਭਰਾਵਾਂ ਦਾ ਰਿਸ਼ਤਾ ਨਹੀਂ ਹੋ ਰਿਹਾ, ਉਹਨਾਂ ਦੇ ਨਾਲ ਇਹ ਵੀਡੀਓ ਨੂੰ ਸ਼ੇਅਰ ਕਰ ਦੇਣਾ ਜੀ। ਤੇ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਸਾਰੇ ਹੀ ਭੈਣ ਭਰਾ ਜਾਣਦੇ ਹਨ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪੈਸੇ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਵੱਡੀ ਸਮੱਸਿਆ ਬਣੀ ਹੋਈ ਹੈ ਕਿ ਸਾਡੇ ਕੋਲ ਤਾਂ ਪੈਸਾ ਹੀ ਨਹੀਂ ਜਾਂ ਸਾਡੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ। ਪਰ ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਜੋ ਅੱਜ ਕੱਲ੍ਹ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਰਿਸ਼ਤੇ ਨਹੀਂ ਹੋ ਰਹੇ, ਇਹ ਸਮੱਸਿਆ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਸੰਗਤ ਜੀ ਕਿ ਉਮਰ ਹੋ ਜਾਂਦੀ ਹੈ ਪਰ ਵਿਆਹ ਨਹੀਂ ਹੁੰਦਾ, ਰਿਸ਼ਤੇ ਆਉਂਦੇ ਹਨ ਪਰ ਨੇਪਰੇ ਨਹੀਂ ਚੜ੍ਹਦੇ। ਕੋਈ ਇਹ ਕਾਰਨ ਕਰਕੇ ਸੰਗਤ ਜੀ ਇਹ ਇੱਕ ਮਾਤਾ ਪਿਤਾ ਦਾ, ਪਰਿਵਾਰ ਦਾ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ ਕਿ ਰਿਸ਼ਤਾ ਕਿਉਂ ਲੇਟ ਹੋ ਰਿਹਾ ਹੈ, ਦੇਰੀ ਨਾਲ ਵਿਆਹ ਕਿਉਂ ਹੋ ਰਿਹਾ ਹੈ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਜੋ ਪਰਿਵਾਰ ਦੇ ਵਿੱਚ ਮਾਤਾ ਪਿਤਾ ਹੁੰਦੇ ਹਨ, ਉਹਨਾਂ ਨੂੰ ਬੱਚਿਆਂ ਦੀ ਟੈਨਸ਼ਨ ਲੱਗ ਜਾਂਦੀ ਹੈ, ਉਹ ਜ਼ਿਆਦਾ ਹੀ ਪਰੇਸ਼ਾਨ ਰਹਿਣ ਲੱਗ ਜਾਂਦੇ ਹਨ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਕਈ ਇੱਦਾਂ ਦੇ ਵੀ ਭੈਣ ਭਰਾ ਹੁੰਦੇ ਹਨ ਜਿਨ੍ਹਾਂ ਦਾ ਕਹਿਣਾ ਹੁੰਦਾ ਹੈ ਕਿ ਅਸੀਂ ਤਾਂ ਘਰ ਤੋਂ ਬਾਹਰ ਜਾਣਾ ਹੀ ਬੰਦ ਕਰ ਦਿੱਤਾ ਹੈ, ਜਿਵੇਂ ਕਿਸੇ ਪਾਰਟੀ ਫੰਕਸ਼ਨ 'ਤੇ ਭਾਵੇਂ ਵਿਆਹ ਹੋਵੇ, ਕੁਝ ਵੀ ਹੋਵੇ, ਅਸੀਂ ਨਹੀਂ ਜਾਂਦੇ। ਕਿਉਂ ਨਹੀਂ ਜਾਂਦੇ ਸਾਧ ਸੰਗਤ ਜੀ? ਕਿਉਂਕਿ ਉਹਨਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਉਹ ਪੁੱਛ ਕੇ ਸਾਨੂੰ ਇੱਕੋ ਹੀ ਸਵਾਲ ਪਰੇਸ਼ਾਨ ਕਰ ਦਿੰਦੇ ਹਨ ਕਿ ਤੁਹਾਡੀ ਉਮਰ ਹੋ ਗਈ ਹੈ, ਵਿਆਹ ਨਹੀਂ ਹੋ ਰਿਹਾ। ਤਾਂ ਸਾਧ ਸੰਗਤ ਜੀ, ਜਿਹੜੀ ਚੀਜ਼ ਨੂੰ ਲੈ ਕੇ ਫਿਰ ਜੋ ਬੱਚੇ ਹੁੰਦੇ ਹਨ ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ, ਉਹ ਵੀ ਟੈਨਸ਼ਨ ਵਿੱਚ ਰਹਿਣ ਲੱਗ ਜਾਂਦੇ ਹਨ। ਇਸ ਤੋਂ ਇਲਾਵਾ ਸਾਧ ਸੰਗਤ ਜੀ, 90% ਜੋ ਰਿਸ਼ਤੇ ਨਹੀਂ ਹੁੰਦੇ, ਵਿਆਹ ਨਹੀਂ ਹੁੰਦੇ, ਇਸ ਚੀਜ਼ ਦੇ ਵਿੱਚ ਮੁੱਖ ਕਾਰਨ ਜੋ ਹੁੰਦਾ ਹੈ ਉਹ ਹੁੰਦਾ ਹੈ ਸ਼ਨੀ ਦੇਵ। ਇਸ ਤਰ੍ਹਾਂ ਸਾਧ ਸੰਗਤ ਜੀ, ਜਿਹੜਾ ਅਸੀਂ ਤੁਹਾਡੇ ਨਾਲ ਉਪਾਅ ਸਾਂਝਾ ਕਰਨ ਲੱਗੇ ਹਾਂ, ਉਹ ਤੁਸੀਂ ਸ਼ਨੀਵਾਰ ਨੂੰ ਹੀ ਕਰਨਾ ਹੈ। ਜੇਕਰ ਸੰਗਤ ਜੀ ਤੁਸੀਂ ਇਸ ਉਪਾਅ ਨੂੰ ਪੂਰੇ ਧਿਆਨ ਦੇ ਨਾਲ ਕਰਦੇ ਹੋ ਤਾਂ ਸੰਗਤ ਜੀ 8 ਦਿਨਾਂ ਦੇ ਵਿੱਚ ਤੁਹਾਨੂੰ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ, ਜਾਂ ਫਿਰ ਤੁਹਾਨੂੰ ਰਿਸ਼ਤੇ ਆਉਂਦੇ ਹਨ ਪਰ ਸਿਰੇ ਨਹੀਂ ਚੜ੍ਹਦੇ। ਜੇਕਰ ਸਾਧ ਸੰਗਤ ਜੀ ਇਸ ਉਪਾਅ ਨੂੰ ਤੁਸੀਂ ਕਰੋਗੇ ਧਿਆਨ ਨਾਲ ਤੇ ਭਾਵਨਾ ਦੇ ਨਾਲ, ਤੇ ਸੰਗਤ ਜੀ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਆਪਾਂ ਕਿਵੇਂ ਤੇ ਕਦੋਂ ਕਰਨਾ। ਸਭ ਤੋਂ ਪਹਿਲੀ ਗੱਲ ਸਾਧ ਸੰਗਤ ਜੀ, ਜਿਨ੍ਹਾਂ ਦੇ ਵਿਆਹ ਦੇ ਵਿੱਚ ਜਾਂ ਫਿਰ ਰਿਸ਼ਤੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਸਾਧ ਸੰਗਤ ਜੀ ਸ਼ਨੀ ਦੇਵ ਕਰਕੇ ਹੀ ਆਉਂਦੀ ਹੈ।
ਸੰਗਤ ਜੀ, ਸ਼ਨੀਦੇਵ ਦੇ ਅਸ਼ੁਭ ਪ੍ਰਭਾਵ ਨੂੰ ਸ਼ਾਂਤ ਕਰਨ ਦੇ ਲਈ ਇਹ 8 ਦਿਨ ਦਾ ਸ਼ਨੀਵਾਰ ਦਾ ਬਹੁਤ ਹੀ ਪੱਕਾ ਤੇ ਸਿੰਪਲ ਤੇ ਘਰੇਲੂ ਉਪਾਅ, ਇਹ ਕੋਈ ਆਮ ਉਪਾਅ ਨਹੀਂ ਹੈ। ਸਾਧ ਸੰਗਤ ਜੀ, ਇਹ ਬਹੁਤ ਹੀ ਜ਼ਿਆਦਾ ਵਧੀਆ ਤੇ ਸ਼ਕਤੀਸ਼ਾਲੀ ਕੰਮ ਆਉਣ ਵਾਲਾ ਹੈ। ਇਸ ਕਰਕੇ ਸਾਧ ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣੋ ਤੇ ਇਸ ਉਪਾਅ ਨੂੰ ਤੁਸੀਂ 8 ਦਿਨ ਲਗਾਤਾਰ ਕਰਨਾ ਹੈ ਬਿਨਾਂ ਨਾਗੇ। ਤੇ ਇਸ ਉਪਾਅ ਨੂੰ ਤੁਸੀਂ ਸ਼ੁਰੂ ਕਰਨਾ ਹੈ ਸ਼ਨੀਵਾਰ ਦੇ ਦਿਨ ਨੂੰ। ਇਸ ਉਪਾਅ ਨੂੰ ਸਾਧ ਸੰਗਤ ਜੀ ਕਿਸ ਸਮੇਂ ਕਰਨਾ ਹੈ? ਸ਼ਨੀਵਾਰ ਦੇ ਦਿਨ ਜਦੋਂ ਸੂਰਜ ਛਿਪ ਜਾਂਦਾ ਹੈ। ਸੂਰਜ ਛਿਪਣ ਤੋਂ ਬਾਅਦ ਦੇ ਵਿੱਚ ਇਸ ਉਪਾਅ ਨੂੰ ਤੁਸੀਂ ਕਰਨਾ ਹੈ, ਪਰ ਉਸ ਤੋਂ ਪਹਿਲਾਂ ਸਾਧ ਸੰਗਤ ਜੀ ਤੁਸੀਂ ਇਸ ਉਪਾਅ ਨੂੰ ਬਿਲਕੁਲ ਵੀ ਨਹੀਂ ਕਰਨਾ। ਇਸ ਉਪਾਅ ਨੂੰ ਕਰਨ ਦੇ ਸਮੇਂ ਸੰਗਤ ਜੀ ਸੂਰਜ ਛਿਪਣ ਤੋਂ ਬਾਅਦ ਤੁਸੀਂ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਾ ਲੈਣੇ ਹਨ ਤੇ ਉਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਜੋ ਆਟਾ ਲੈਣਾ ਹੈ ਉਸ ਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਕਾਲੇ ਤਿਲ ਜਿਹੜੇ ਹਨ ਉਹਨਾਂ ਨੂੰ ਆਟੇ 'ਚ ਮਿਲਾ ਲੈਣਾ ਹੈ। ਤਾਂ ਇਸ ਤੋਂ ਬਾਅਦ ਦੇ ਵਿੱਚ ਸੰਗਤ ਜੀ ਇਸ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਸਰ੍ਹੋਂ ਦਾ ਤੇਲ ਪਾਓ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਪਾਣੀ ਪਾ ਕੇ ਇਸ ਦਾ ਇੱਕ ਵਧੀਆ ਤਰੀਕੇ ਦੇ ਨਾਲ ਤੁਸੀਂ ਆਟਾ ਗੁੰਨ ਲਓ। ਇਸ ਤਰ੍ਹਾਂ ਸਾਧ ਸੰਗਤ ਜੀ ਜਦੋਂ ਤੁਸੀਂ ਆਟਾ ਗੁੰਨ ਲੈਂਦੇ ਹੋ ਤਾਂ ਉਸ ਤੋਂ ਬਾਅਦ ਦੇ ਵਿੱਚ ਇਸ ਦੀ ਤੁਸੀਂ ਚੰਗੀ ਤਰ੍ਹਾਂ ਇੱਕ ਵਧੀਆ ਜਿਹੀ ਮੋਟੀ ਰੋਟੀ ਬਣਾ ਲਓ। ਜਿਸ ਤਰ੍ਹਾਂ ਸਾਧ ਸੰਗਤ ਜੀ ਆਪਾਂ ਘਰ ਦੇ ਵਿੱਚ ਪ੍ਰਸ਼ਾਦਾ ਤਿਆਰ ਕਰਦੇ ਹਾਂ, ਉਸ ਤੋਂ ਤੁਸੀਂ ਥੋੜ੍ਹੀ ਜਿਹੀ ਮੋਟੀ ਰੋਟੀ ਬਣਾਉਣੀ ਹੈ ਤੇ ਉਸ ਦੇ ਉੱਪਰ ਸਾਧ ਸੰਗਤ ਜੀ ਤੁਸੀਂ ਸ਼ੱਕਰ ਜਾਂ ਗੁੜ ਲਗਾ ਕੇ ਜਿਹੜੀ ਤੁਸੀਂ ਇਹ ਰੋਟੀ ਬਣਾਈ ਹੈ, ਇਹ ਤੁਸੀਂ ਗੁੜ ਅਤੇ ਸ਼ੱਕਰ ਲਗਾ ਕੇ ਕਿਸੇ ਮੱਝ ਨੂੰ ਖਿਲਾ ਦੇਣੀ ਹੈ। ਤੇ ਸਾਧ ਸੰਗਤ ਜੀ ਤੁਸੀਂ ਇਸ ਉਪਾਅ ਨੂੰ ਹਰ ਰੋਜ਼ 8 ਦਿਨ ਲਗਾਤਾਰ ਕਰਨਾ ਹੈ ਤੇ ਸ਼ਨੀਵਾਰ ਸੂਰਜ ਛਿਪਣ ਤੋਂ ਬਾਅਦ ਦੇ ਵਿੱਚ ਸ਼ੁਰੂ ਕਰਨਾ ਹੈ ਇਸ ਉਪਾਅ ਨੂੰ। ਤੇ ਸਾਧ ਸੰਗਤ ਜੀ ਜਿਵੇਂ ਕਈ ਭੈਣ ਭਰਾ ਹਨ ਜਿਹੜੇ ਉਹ ਕਹਿਣਗੇ ਕਿ ਸਾਨੂੰ ਆਟਾ ਨਹੀਂ ਗੁੰਨਣਾ ਆਉਂਦਾ, ਜਿਵੇਂ ਲੜਕਿਆਂ ਨੂੰ ਕਈਆਂ ਨੂੰ ਨਹੀਂ ਗੁੰਨਣਾ ਆਉਂਦਾ, ਤਾਂ ਉਹਨਾਂ ਦੇ ਜੋ ਮਾਤਾ ਜੀ ਹਨ ਉਹ ਗੁੰਨ ਕੇ ਦੇ ਸਕਦੇ ਹਨ ਰੋਟੀ ਬਣਾ ਕੇ। ਪਰ ਜੋ ਰੋਟੀ ਸਾਧ ਸੰਗਤ ਜੀ ਮੱਝ ਨੂੰ ਪਾ ਕੇ ਆਉਣੀ ਹੈ ਉਹ ਉਸੇ ਹੀ ਲੜਕੇ ਜਾਂ ਲੜਕੀ ਨੇ ਹੀ ਪਾਉਣੀ ਹੈ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ, ਵਿਆਹ ਦੇ ਵਿੱਚ ਰੁਕਾਵਟ ਆ ਰਹੀ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਇਹ ਉਪਾਅ ਨੂੰ ਕੋਈ ਵੀ ਕਰ ਸਕਦਾ ਹੈ, ਭਾਵੇਂ ਲੜਕਾ ਹੋਵੇ ਤੇ ਭਾਵੇਂ ਲੜਕੀ। ਸੰਗਤ ਜੀ ਜੇ ਲੜਕੇ ਦਾ ਰਿਸ਼ਤਾ ਨਹੀਂ ਹੋ ਰਿਹਾ ਤਾਂ ਲੜਕਾ ਆਪਣੇ ਹੱਥ ਦੇ ਨਾਲ ਇਹ ਰੋਟੀ ਖਵਾਵੇ, ਤੇ ਜੇ ਲੜਕੀ ਦਾ ਰਿਸ਼ਤਾ ਨਹੀਂ ਹੋ ਰਿਹਾ ਤਾਂ ਲੜਕੀ ਆਪਣੇ ਹੱਥ ਦੇ ਨਾਲ ਮੱਝ ਨੂੰ ਇਹ ਰੋਟੀ ਖਵਾਵੇ। ਤੇ ਸਾਧ ਸੰਗਤ ਜੀ ਤੁਸੀਂ ਹਰ ਰੋਜ਼ ਸੂਰਜ ਛਿਪਣ ਤੋਂ ਬਾਅਦ ਦੇ ਵਿੱਚ ਇਹ ਉਪਾਅ ਕਰਨਾ ਹੈ। ਹੁਣ ਕਈ ਭੈਣ ਭਰਾ ਸੋਚਣਗੇ ਕਿ ਸੂਰਜ ਛਿਪਣ ਤੋਂ ਬਾਅਦ ਹੀ ਕਿਉਂ? ਕਿਉਂਕਿ ਸਾਧ ਸੰਗਤ ਜੀ ਸੂਰਜ ਛਿਪਣ ਤੋਂ ਬਾਅਦ ਦੇ ਵਿੱਚ ਸੰਗਤ ਜੀ ਜਿਹੜਾ ਉਹਨਾਂ ਦਾ ਤਾਪਮਾਨ ਹੁੰਦਾ ਹੈ ਉਹ ਵੱਧ ਜਾਂਦਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਜਿਨ੍ਹਾਂ ਦੇ ਵਿਆਹ ਦੇ ਵਿੱਚ ਸ਼ਨੀਦੇਵ ਦੇ ਅਸ਼ੁਭ ਪ੍ਰਭਾਵ ਕਰਕੇ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਹ ਸੰਗਤ ਜੀ ਇੱਕਦਮ ਦੂਰ ਹੋ ਜਾਵੇਗੀ। ਉਹਨਾਂ ਦਾ ਜਿਹੜਾ ਰਿਸ਼ਤਾ ਹੈ ਉਹ 8 ਦਿਨਾਂ ਵਿੱਚ ਵੀ ਉਹਨਾਂ ਨੂੰ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ ਤੇ ਜਾਂ ਫਿਰ 8 ਦਿਨਾਂ ਦੇ ਵਿੱਚ ਰਿਸ਼ਤਾ ਹੀ ਹੋ ਜਾਵੇਗਾ। ਬਹੁਤ ਹੀ ਸਾਧ ਸੰਗਤ ਜੀ ਇਹ ਸੌਖਾ ਤੇ ਸਰਲ ਉਪਾਅ ਹੈ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਸੂਰਜ ਛਿਪਣ ਤੋਂ ਬਾਅਦ ਦੇ ਵਿੱਚ ਤੁਸੀਂ ਨਹਾ ਧੋ ਕੇ ਥੋੜ੍ਹਾ ਜਿਹਾ ਜੋਇਆ ਦਾ ਆਟਾ ਲੈਣਾ ਹੈ ਤੇ ਉਸ ਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਕਾਲੇ ਤਿਲ ਮਿਲਾਉਣੇ ਹਨ। ਫਿਰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਕੇ ਉਸ ਨੂੰ ਮਿਕਸ ਕਰਕੇ ਪਾਣੀ ਦੇ ਨਾਲ ਤੁਸੀਂ ਸੰਗਤ ਜੀ ਆਟਾ ਗੁੰਨ ਕੇ ਤੇ ਉਸ ਆਟੇ ਦੀ ਤੁਸੀਂ ਮੋਟੀ ਜਿਹੀ ਰੋਟੀ ਬਣਾ ਕੇ ਉੱਪਰ ਸ਼ੱਕਰ ਜਾਂ ਗੁੜ ਲਗਾ ਕੇ ਉਹ ਤੁਸੀਂ ਮੱਝ ਨੂੰ ਖਵਾਉਣੀ ਹੈ। ਸੋ ਇਸ ਤਰ੍ਹਾਂ ਸਾਧ ਸੰਗਤ ਜੀ ਇਹ ਉਪਾਅ ਕਰਨ ਦੇ ਨਾਲ ਭਾਵੇਂ ਕਿਸੇ ਭੈਣ ਭਰਾ ਨੂੰ ਲੱਗਦਾ ਹੈ ਕਿ ਕਿਸੇ ਨੇ ਮੇਰੇ ਤੇ ਕੁਝ ਕੀਤਾ ਹੈ ਕਿ ਇਸ ਦਾ ਰਿਸ਼ਤਾ ਨਾ ਹੋਵੇ, ਤੇ ਭਾਵੇਂ ਸਾਧ ਸੰਗਤ ਜੀ ਕਿਸੇ ਵੀ ਪ੍ਰੋਬਲਮ ਦੇ ਕਰਕੇ ਉਮਰ ਹੋ ਗਈ ਹੈ ਤੇ ਕਿਸੇ ਵੀ ਤਰੀਕੇ ਤੁਹਾਡਾ ਰਿਸ਼ਤਾ ਨਹੀਂ ਹੋ ਰਿਹਾ, ਜਾਂ ਫਿਰ ਤੁਹਾਡੇ ਤੇ ਕੋਈ ਰਾਹੂ ਕੇਤੂ ਨੇ ਜਿਹੜੇ ਉਹ ਸਹੀ ਨਹੀਂ ਚੱਲ ਰਹੇ, ਤੇ ਜਿਸ ਵੀ ਤਰ੍ਹਾਂ ਸੰਗਤ ਜੀ ਕੋਈ ਮੁਸ਼ਕਲ ਆ ਰਹੀ ਹੈ ਤਾਂ ਤੁਹਾਡੀ ਮੁਸ਼ਕਲ ਜਿਹੜੀ ਉਹ ਦੂਰ ਹੋਵੇਗੀ। ਉਸ ਦੇ ਨਾਲ ਨਾਲ ਸਾਧ ਸੰਗਤ ਜੀ ਇਸ ਉਪਾਅ ਦਾ ਫਲ ਵੀ ਜਿਹੜਾ ਤੁਹਾਨੂੰ ਵਧੇਰੇ ਮਿਲੇਗਾ ਜੇਕਰ ਤੁਸੀਂ ਇਸ ਨੂੰ ਆਪਣੀ ਭਾਵਨਾ ਦੇ ਨਾਲ ਕਰੋਗੇ। ਤੇ ਸਭ ਤੋਂ ਵੱਡੀ ਗੱਲ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਸ਼ਨੀ ਦੇਵਤਾ ਦਾ ਜੋ ਵੀ ਤਾਪਮਾਨ ਹੈ ਉਹ ਬਿਲਕੁਲ ਹੀ ਸ਼ਾਂਤ ਹੋ ਜਾਂਦਾ ਹੈ। ਇਹ ਸੀ ਸਾਧ ਸੰਗਤ ਜੀ ਸ਼ਨੀਵਾਰ ਨੂੰ ਕਰਨ ਵਾਲਾ ਇੱਕ ਬਹੁਤ ਹੀ ਸੌਖਾ ਤੇ ਸਰਲ ਉਪਾਅ। ਇਸ ਨੂੰ ਲੜਕੀ ਵੀ ਕਰ ਸਕਦੀ ਹੈ, ਲੜਕਾ ਵੀ ਕਰ ਸਕਦਾ ਹੈ। ਤੇ ਸਾਧ ਸੰਗਤ ਜੀ ਜੇਕਰ ਤੁਹਾਡਾ ਵੀ ਰਿਸ਼ਤਾ ਨਹੀਂ ਹੋ ਰਿਹਾ, ਰਿਸ਼ਤੇ ਆਉਂਦੇ ਹਨ, ਰਿਸ਼ਤਾ ਸਿਰੇ ਨਹੀਂ ਚੜ੍ਹ ਰਿਹਾ ਤੇ ਰਿਸ਼ਤੇ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਲ, ਤਾਂ ਸਾਧ ਸੰਗਤ ਜੀ ਇਸ ਉਪਾਅ ਨੂੰ ਜ਼ਰੂਰ ਕਰਿਓ, ਕਿਉਂਕਿ ਬਹੁਤ ਹੀ ਜ਼ਿਆਦਾ ਭੈਣ ਭਰਾਵਾਂ ਨੂੰ ਇਹਨੇ ਕਾਫੀ ਫਾਇਦੇ ਦਿੱਤੇ ਹਨ। ਜਿਨ੍ਹਾਂ ਦੇ ਕਾਫੀ ਲੰਮੇ ਸਮੇਂ ਤੋਂ ਰਿਸ਼ਤੇ ਨਹੀਂ ਸੀ ਹੋ ਰਹੇ ਤੇ ਉਹਨਾਂ ਦੇ ਰਿਸ਼ਤੇ ਜਿਹੜੇ ਹਨ ਹੋ ਗਏ ਹਨ ਤੇ ਬਹੁਤ ਵਧੀਆ ਪਰਿਵਾਰ ਦੇ ਵਿੱਚ ਹੋਏ ਹਨ। ਸਾਧ ਸੰਗਤ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।